ਜੈ ਭੀਮ, ਜੈ ਭੀਮ। ਜਸਵੀਰ ਸਿੰਘ ਗੜ੍ਹੀ ਜਿੰਦਾਬਾਦ। ਸਿਹਤ ਵਿਭਾਗ ਵੱਲੋਂ ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਗੜ੍ਹੀ ਸਾਹਿਬ ਜੀਆਂ ਨੂੰ, ਕਿ ਜਿਹੜੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਨੇ। ਸਰਦਾਰ ਜਸਵੀਰ ਸਿੰਘ ਜੀ ਗੜ੍ਹੀ ਦੋਸਤ, ਤਾਂ ਕਿ ਅਗਲਾ ਪ੍ਰੋਗਰਾਮ ਸਾਰਾ ਗੜ੍ਹੀ ਸਾਹਿਬ ਜੀ ਨੂੰ ਸਮਰਪਿਤ ਹੋਊਗਾ। ਰਿਹਾ ਜੋ ਉਹਨਾਂ ਨੇ ਸਾਨੂੰ ਗਾਈਡਲਾਈਨ ਦਿੱਤੀਆਂ, ਉਹਨਾਂ ਨੂੰ ਅਸੀਂ ਫਾਰਮ ਸਾਹਿਬ ਜੀ ਨੂੰ ਬੇਨਤੀ ਆ ਵੀ ਥੰਬ ਹੁੰਦੇ ਨੇ ਸਾਰੇ ਕਾਸੇ ਦੇ ਲਈ। ਤਾਂ ਬਹੁਤ ਬਹੁਤ ਧੰਨਵਾਦ ਸਾਡੀ ਕਵਰੇਜ ਕਰਨ ਦੇ ਲਈ ਸਾਰੇ ਪੱਤਰਕਾਰ ਵੀਰਾਂ ਦਾ, ਸਾਡੀ ਜਥੇਬੰਦੀ ਵੱਲੋਂ ਬਹੁਤ ਬਹੁਤ ਧੰਨਵਾਦ।
ਵਿਧਾਨ ਸਭਾ ਪਾਇਲ, ਕਸਬਾ ਦੋਰਾਹਾ, ਲੁਧਿਆਣੇ ਦੇ ਵਿੱਚ ਇਸ ਮੌਕੇ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਵੀ ਅਸੀਂ ਯਾਦ ਕਰਨਾ ਹੈ ਔਰ ਅੱਜ ਦਸਵੇਂ ਪਿਤਾ ਖਾਲਸਾ ਪੰਥ ਦੇ ਬਾਨੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋਤੀ ਜੋਤ ਸਰੂਪ ਦਿਨ ਆ, ਉਹਨਾਂ ਨੂੰ ਵੀ ਯਾਦ ਕਰਨਾ। ਗੁਰੂਆਂ ਮਹਾਪੁਰਸ਼ਾਂ ਨੂੰ ਯਾਦ ਕਰਕੇ ਫਤਿਹ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਮੰਚ ਤੇ ਬਿਰਾਜਮਾਨ ਸਤਿਕਾਰਯੋਗ ਡਾਕਟਰ ਜਸਪ੍ਰੀਤ ਸਿੰਘ ਬੀਜਾ ਜੀ, ਜਿਨ੍ਹਾਂ ਨੇ ਵੀਹ ਸੌ ਬਾਈ ਦੇ ਵਿੱਚ ਪਾਇਲ ਵਿਧਾਨ ਸਭਾ ਤੋਂ ਚੁਣਾਵ ਲੜਿਆ ਸੀ ਔਰ ਇਸ ਇਲਾਕੇ ਦੀ ਲਗਾਤਾਰ ਪਿਛਲੇ ਵੀਹ ਸੌ ਬਾਈ ਤੋਂ ਬਾਅਦ ਪਾਇਲ ਹਲਕੇ ਦੇ ਲੋਕਾਂ ਦੇ ਦੁੱਖ ਸੁੱਖ ਵਿੱਚ ਲਗਾਤਾਰ ਘੁੰਮ ਰਹੇ ਆ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਆ ਜਿਸ ਦਿਨ ਮੈਂ ਆਪਣੀ ਰਾਜਨੀਤਿਕ ਪਾਰੀ ਆਮ ਆਦਮੀ ਪਾਰਟੀ ਤੋਂ ਸ਼ੁਰੂ ਕੀਤੀ ਸੀ, ਉਸੇ ਦਿਨ ਇਹ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ ਗਏ ਸੀ। ਔਰ ਅੱਜ ਪਾਇਲ ਹਲਕੇ ਦਾ ਇਹ ਦੂਸਰਾ ਪ੍ਰੋਗਰਾਮ ਹੈ। ਆਉਣੇ ਵਾਲੇ ਦਿਨਾਂ 'ਚ ਪ੍ਰੋਗਰਾਮਾਂ ਦੀ ਲੜੀ ਪਾਇਲ ਹਲਕੇ ਚਲਾਈ ਜਾਏਗੀ। ਸਤਿਕਾਰਯੋਗ ਸਾਥੀਓ, ਮੰਚ ਤੇ ਬਿਰਾਜਮਾਨ ਡਾਕਟਰ ਗੁਰਪ੍ਰੀਤ ਸਿੰਘ ਜੀ, ਐਸਐਮਓ ਖਮਾਣੋ, ਜਥੇਬੰਦੀ ਦੇ ਪ੍ਰਧਾਨ ਮਾਨਯੋਗ ਹਰਪ੍ਰੀਤ ਸਿੰਘ ਸਰਾਭਾ ਸਾਹਿਬ, ਸੀਨੀਅਰ ਵਾਈਸ ਪ੍ਰਧਾਨ ਕੁਲਵੀਰ ਸਿੰਘ ਈਸੜੂ ਜੀ ਔਰ ਜਥੇਬੰਦੀ ਦੇ ਚੇਅਰਮੈਨ ਮਾਨਯੋਗ ਜਸਪਾਲ ਸਿੰਘ ਜੰਗੇੜਾ ਜੀ, ਸਾਡੇ 'ਚ ਵਿਸ਼ੇਸ਼ ਤੌਰ ਤੇ ਪੁੱਜੇ ਨੰਗਲ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਡਾਕਟਰ ਕਹਿਲ ਜੀ, ਜਿਹੜੇ ਵੱਡਾ ਹਸਪੀਟਲ ਬਤੌਰ ਐਮਡੀਐਮਐਸ ਕਰਕੇ ਚਲਾਉਂਦੇ ਨੇ, ਜਿਹੜੇ ਹਮੇਸ਼ਾ ਹੀ ਉਸ ਇਲਾਕੇ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਨੂੰ ਸਮਰਪਿਤ ਪ੍ਰੋਗਰਾਮ ਸਾਲ 'ਚ ਦੋ ਚਾਰ ਵੱਡੇ ਕਰਾਉਂਦੇ ਨੇ। ਪਿਛਲੇ ਦਿਨੀ ਵਿਰਾਸਤ ਦੇ ਖਾਲਸਾ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਹੋਇਆ ਸੀ। ਤੁਸੀਂ ਉਹ ਦੇਖਦੇ ਹੋਣੇ ਆ, ਮੇਰੀ ਵੀਡੀਓ ਘੁੰਮਦੀ ਆਉਂਦੀ ਹੋਣੀ ਤੁਹਾਡੇ ਕੋਲ। ਉਹ ਇਹਨਾਂ ਦਾ ਇਹਨਾਂ ਦੀ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨ ਕੀਤਾ ਗਿਆ ਪ੍ਰੋਗਰਾਮ ਸੀ। ਮਾਸਟਰ ਪਰਮਿੰਦਰ ਭਾਰਤੀ ਜੀ, ਐਸਸੀਬੀਸੀ ਦੇ ਵੱਡੇ ਆਗੂ, ਇਸੇ ਤਰ੍ਹਾਂ ਸਤਿਕਾਰਯੋਗ ਲਖਵਿੰਦਰ ਸਿੰਘ ਖਡਿਆਲ ਜੀ, ਗੁਰਪ੍ਰੀਤ ਸਿੰਘ ਜੀ, ਗੁਰਜੰਟ ਜੀ, ਨਰਿੰਦਰ ਸਿੰਘ ਮੋਹਾਲੀ ਸਾਹਿਬ ਔਰ ਵਿਸ਼ੇਸ਼ ਤੌਰ ਤੇ ਸਾਡੇ ਬੈਠੇ ਮਾਨਯੋਗ ਰਾਮਗੜੀਆ ਸਾਹਿਬ, ਜਿਨ੍ਹਾਂ ਨੇ ਲੋਕ ਸਭਾ ਦਾ ਚੁਣਾਵ ਮੇਰੀ ਬੇਨਤੀ ਨੂੰ ਕਬੂਲ ਕਰਕੇ ਵੀਹ ਸੌ ਚੌਵੀ ਲੁਧਿਆਣਾ ਸੀਟ ਤੋਂ ਲੜਿਆ ਸੀ। ਤੁਸੀਂ ਵੀ ਉੱਪਰ ਹੀ ਆ ਜਾਓ ਰਾਮਗੜੀਆ ਸਾਹਿਬ। ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ। ਤੁਸੀਂ ਵੱਖ-ਵੱਖ ਸਾਥੀ ਵੱਖ-ਵੱਖ ਜਗ੍ਹਾ ਤੋਂ ਮੇਰੇ ਕੋਲ ਪੁੱਜੇ ਆ ਔਰ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਸਾਥੀ ਜਿਨ੍ਹਾਂ ਦੇ ਮੈਂ ਨਾਂ ਲੈ ਸਕਦਾ, ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ। ਸਤਿਕਾਰਯੋਗ ਸਾਥੀਓ, ਪੰਜਾਬ ਦੀ ਧਰਤੀ ਤੇ ਅਸੀਂ ਰਹਿਣ ਵਾਲੇ ਲੋਕ ਹਾਂ, ਜਿਸ ਧਰਤੀ ਤੇ ਨਾਰਾ ਦਿੱਤਾ ਗਿਆ ਮਾਨਸ ਕੀ ਜਾਤੀ ਸਭ ਏਕੇ ਪਹਿਚਾਨੋ, ਜਿਸ ਧਰਤੀ ਤੇ ਨਾਰਾ ਦਿੱਤਾ ਗਿਆ ਕਿ ਅੱਜ ਤੋਂ ਬਾਅਦ ਤੇਰੀ ਜਾਤ, ਗੋਤ, ਕੁਲ, ਧਰਮ ਕੋਈ ਨਹੀਂ, ਅੱਜ ਦੇ ਬਾਅਦ ਤੂੰ ਬੰਦਾ ਤੇ ਖਾਲਸਾ। ਜਿਸ ਧਰਤੀ ਤੇ ਇੱਕ ਲੰਗਰ ਲੱਗਿਆ ਕਿ ਜਾਤਾਂ ਪਾਤਾਂ ਨਹੀਂ ਰੱਖਣੀਆਂ, ਇੱਕ ਸਰੋਵਰ ਬਣਿਆ ਨਹਾਓ ਇਕੱਠੇ, ਜਾਤ ਪਾਤ ਨਹੀਂ ਰੱਖਣੀ, ਇੱਕ ਗ੍ਰੰਥ ਬਣਿਆ, ਜਾਤ ਪਾਤ ਨਹੀਂ ਰੱਖਣੀ, ਇੱਕ ਚਾਰ ਦਰਵਾਜ਼ਿਆਂ ਦਾ ਘਰ ਬਣਿਆ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਮੇਰਾ ਉਪਦੇਸ਼ ਚੌ ਵਰਨੋਂ ਕੋ ਸਾਂਝਾ, ਜਾਤ ਪਾਤ ਨਹੀਂ ਰੱਖਣੀ।
ਜਿਸ ਧਰਤੀ ਤੇ ਦਸਾਂ ਗੁਰੂਆਂ ਦੀ ਚਰਨ ਛੋਹ ਆ, ਜਿਸ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਤੇ ਕਬੀਰ ਮਹਾਰਾਜ ਕੋਈ ਕਦੀ ਚੂਹੜਕਾਣੇ ਆਏ ਆ, ਕਦੀ ਚੱਕ ਹਕੀਮ ਆਏ ਆ, ਫਗਵਾੜੇ ਦੇ ਕੋਲ ਕਿਤੇ ਖੁਰਾਲਗੜ੍ਹ ਸਾਹਿਬ ਆਏ ਆ, ਗੜ੍ਹ ਸ਼ੰਕਰ ਬੀਤ ਦਾ ਇਲਾਕਾ, ਜਿਨ੍ਹਾਂ ਨੇ ਜੀਵਨ ਦੇ ਸੰਘਰਸ਼ ਲੜਿਆ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਛੋਟੇ ਔਰ ਬੜੇ ਪੰਜਾਬ ਦੀ ਧਰਤੀ ਤੇ ਉਹਨਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ। ਭਾਰਤ ਦੇ ਸੰਵਿਧਾਨ ਵਿੱਚ ਹਰ ਮਨੁੱਖ ਨੂੰ ਫੰਡਾਮੈਂਟਲ ਰਾਈਟ ਦਿੱਤੇ ਆ। ਫੰਡਾਮੈਂਟਲ ਰਾਈਟ, ਫੰਡਾ ਫੰਡਾਮੈਂਟਲ ਹੁੰਦੇ ਆਧਾਰ, ਬੇਸਿਕ, ਤੇ ਤੁਹਾਡੇ ਬੰਦਿਆਂ ਵਾਲੇ ਹੱਕ ਅਧਿਕਾਰ। ਕਿਆ ਤੁਸੀਂ ਬਰਾਬਰ ਦਾ ਖਾਣ ਪੀਣ ਖਾ ਸਕਦੇ ਦੂਜਿਆਂ ਦੇ ਬਰਾਬਰ? ਹਜ਼ਾਰਾਂ ਸਾਲਾਂ ਤੋਂ ਜਿਨ੍ਹਾਂ ਨੂੰ ਮਰੇ ਹੋਏ ਡੰਗਰ ਖਾਣ ਨੂੰ ਨਹੀਂ ਸੀ ਨਸੀਬ ਹੁੰਦੇ, ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਸਿਲਵਰ ਦਾ ਡੋਲੂ ਲੈ ਕੇ ਪਿੰਡ ਦੀ ਜੂਠ ਇਕੱਠੀ ਕਰਨੀ ਪੈਂਦੀ ਸੀ, ਉਹਨਾਂ ਲੋਕਾਂ ਨੂੰ ਬਰਾਬਰਤਾ ਦੀ ਰੋਟੀ ਮਿਲੇ, ਮਿਹਨਤਾਂ ਨਾਲ ਮਿਲੇ, ਉਹਦੇ ਲਈ ਫੰਡਾਮੈਂਟਲ ਰਾਈਟ ਹੈ। ਜਿਨ੍ਹਾਂ ਨੂੰ ਸਕੂਲ ਦੀ ਕੰਧ ਦੇ ਪਰਛਾਵੇਂ ਤੱਕ ਵੀ ਪੁੱਜਣ ਨਹੀਂ ਦਿੱਤਾ ਗਿਆ, ਉਹਨਾਂ ਨੂੰ ਬਰਾਬਰ ਦੀ ਐਜੂਕੇਸ਼ਨ ਆਵੇ, ਇਹ ਭਾਰਤ ਦੇ ਸੰਵਿਧਾਨ 'ਚ ਫੰਡਾਮੈਂਟਲ ਰਾਈਟ ਹੈ। ਕਿਹਨੂੰ ਕਿਹਨੂੰ ਮਿਲਿਆ? ਸਵਾਲ ਪੈਦਾ ਹੋ ਜਾਏ ਕਿ ਐਜੂਕੇਸ਼ਨ ਦਾ ਰਾਈਟ ਕਿਹਨੂੰ ਕਿਹਨੂੰ ਮਿਲਿਆ? ਇਸ ਦੇਸ਼ ਵਿੱਚ ਜਿਨ੍ਹਾਂ ਦੀਆਂ ਦਾਦੀਆਂ ਅਨਪੜ੍ਹ ਸੀ, ਜਿਨ੍ਹਾਂ ਦੀਆਂ ਨਾਨੀਆਂ ਅਨਪੜ੍ਹ ਸੀ, ਜਿਨ੍ਹਾਂ ਦੇ ਦਾਦੇ ਤੇ ਨਾਨੇ ਅਨਪੜ੍ਹ ਸੀ, ਉਹਨਾਂ ਸਾਰਿਆਂ ਨੂੰ ਅੰਬੇਡਕਰ ਸਾਹਿਬ ਦੀ ਕਿਰਪਾ ਹੋਈ। ਉਹ ਕੱਲੇ ਦਲਿਤ ਤੇ ਨਹੀਂ ਹੋਈ, ਕੱਲੇ ਰਵਿਦਾਸੀਏ ਰਮਦਾਸੀਏ ਤੇ ਨਹੀਂ ਹੋਈ ਕਿਰਪਾ, ਉਹ ਕਿਰਪਾ ਕੱਲੇ ਵਾਲਮੀਕੀ ਮਜ਼ਹਬੀ ਸਿੱਖ ਸਮਾਜ ਤੇ ਨਹੀਂ ਹੋਈ, ਇਹ ਕਿਰਪਾ ਤਾਂ ਜੱਟ ਤੇ ਵੀ ਹੋਈ ਆ, ਇਹ ਕਿਰਪਾ ਤਾਂ ਝੋਰ ਰਾਏ ਛੀਂਬੇ ਤੇ ਵੀ ਹੋਈ ਆ, ਇਹ ਕਿਰਪਾ ਤਾਂ ਰਾਮਗੜੀਏ ਤੇ ਵੀ ਹੋਈ ਆ, ਪੰਜਾਬ ਦੀਆਂ ਬੈਕਵਰਡ ਦੀਆਂ ਪਝੱਤਰ ਜਾਤੀਆਂ ਤੇ ਵੀ ਹੋਈ ਆ, ਕਿਉਂਕਿ ਇਹਨਾਂ ਦੀਆਂ ਵੀ ਦਾਦੀਆਂ ਨਾਨੀਆਂ ਸਾਰਿਆਂ ਦੀਆਂ ਅਨਪੜ੍ਹ ਸੀ, ਦਾਦੇ ਨਾਨੇ ਇਹਨਾਂ ਦੇ ਵੀ ਸਾਰਿਆਂ ਦੇ ਅਨਪੜ੍ਹ ਸੀ। ਫੰਡਾਮੈਂਟਲ ਰਾਈਟ ਸੰਵਿਧਾਨ ਦੇ ਕਿ ਤੁਸੀਂ ਆਪਣਾ ਕਿੱਤਾ ਖੋਲ ਸਕਦੇ ਆ, ਆਪਣੀ ਮਰਜ਼ੀ ਦਾ ਕਿੱਤਾ ਖੋਲ ਸਕਦੇ ਆ। ਜੇ ਅੱਜ ਅਸੀਂ ਸਕੂਟਰਾਂ ਦੀ ਦੁਕਾਨ ਚਲਾਉਂਦੇ ਆ, ਜੇ ਅੱਜ ਅਸੀਂ ਮੋਬਾਈਲਾਂ ਦੀ ਦੁਕਾਨ ਚਲਾਉਂਦੇ ਆ, ਜੇ ਅੱਜ ਅਸੀਂ ਕੋਈ ਕਿੱਤਾ, ਤੁਸੀਂ ਮਰਿਓ ਡੰਗਰ ਚੱਕਣੇ ਛੱਡ ਦਿੱਤੇ ਆ, ਜੇ ਤੁਸੀਂ ਪਿੰਡਾਂ ਦੀ ਜੂਠ ਇਕੱਠੀ ਕਰਕੇ ਆਪਣੀਆਂ ਨਸਲਾਂ ਨੂੰ ਪਾਲਣਾ ਛੱਡ ਦਿੱਤਾ ਆ, ਇਹ ਅੰਬੇਡਕਰ ਸਾਹਿਬ ਦੀ ਕਿਰਪਾ ਹੋਈ ਆ, ਫੰਡਾਮੈਂਟਲ ਰਾਈਟ ਦੀ ਕਿਰਪਾ ਹੋਈ ਆ, ਭਾਰਤ ਦੇ ਸੰਵਿਧਾਨ ਦੀ ਕਿਰਪਾ ਹੋਈ ਆ। ਜੇ ਅੱਜ ਇਹ ਕਿਰਪਾ ਕੱਲੇ ਰਵਿਦਾਸੀਏ ਰਮਦਾਸੀਏ ਤੇ ਨਹੀਂ ਹੋਈ, ਕੱਲੇ ਬਾਜੀਗਰ ਤੇ ਨਹੀਂ ਹੋਈ, ਇਹ ਕਿਰਪਾ ਭਾਰਤ ਦੇ ਸੰਵਿਧਾਨ ਦੀ ਕੱਲੇ ਮਜ਼ਹਬੀ ਸਿੱਖ ਔਰ ਵਾਲਮੀਕੀ ਤੇ ਨਹੀਂ ਹੋਈ, ਇਹ ਕਿਰਪਾ ਜੱਟ ਤੇ ਵੀ ਹੋਈ ਆ, ਜਿਹਨੂੰ ਖੇਤ ਦੇ ਚੂਲੇ ਚੋਂ ਕੱਢ ਕੇ ਕੈਨੇਡਾ ਦੀ ਧਰਤੀ ਤੇ ਅੱਜ ਸ਼ਹਿਨਸ਼ਾਹ ਵਾਲੀ ਜ਼ਿੰਦਗੀ ਗੁਜ਼ਾਰਨੀ ਪਈ।
ਇਹ ਕਿਰਪਾ ਹਰ ਜਾਤੀ, ਹਰ ਧਰਮ ਦੇ ਲੋਕਾਂ ਤੇ ਹੋਈ ਆ। ਜਾਓ, ਆਪਣੀ ਮਰਜ਼ੀ ਦਾ ਕਿੱਤਾ ਖੋਲ ਲਓ ਤੇ ਕਰ ਲਓ। ਇਹ ਬਾਬਾ ਸਾਹਿਬ ਅੰਬੇਡਕਰ ਦਾ ਕਾਨੂੰਨ ਹੈ। ਸੁਪਰੀਮ ਕੋਰਟ ਦਾ, ਹਾਈ ਕੋਰਟ ਦਾ ਆਰਡਰ ਆਇਆ ਅੱਜ ਤੋਂ ਚਾਰ ਦਿਨ ਪਹਿਲਾਂ ਕਿ ਤੁਸੀਂ ਮੰਦਰ ਦੇ ਪੁਜਾਰੀ ਬਣਨਾ ਤੇ ਤੁਸੀਂ ਬ੍ਰਾਹਮਣ ਹੀ ਹੋਵੋ, ਇਹ ਜ਼ਰੂਰੀ ਨਹੀਂ ਹੈ। ਪਰੰਪਰਾ ਕਹਿੰਦੀ ਆ ਕਿ ਜੇ ਮੰਦਰ ਦਾ ਪੁਜਾਰੀ ਬਣਨਾ ਤੇ ਬ੍ਰਾਹਮਣ ਹੋਣਾ ਚਾਹੀਦਾ, ਪਰ ਭਾਰਤ ਦੇ ਸੰਵਿਧਾਨ ਦੇ ਦਾਇਰੇ 'ਚ ਭਾਰਤ ਦੇ ਲੋਕਾਂ ਨੂੰ ਸਾਰਿਆਂ ਨੂੰ ਹੀ ਅੱਜ ਜੇ ਤੁਸੀਂ ਪੁਜਾਰੀ ਬਣ ਸਕਦੇ ਮੰਦਰ ਦੇ, ਗੁਰਦੁਆਰੇ ਦੇ ਪਾਠੀ ਬਣ ਸਕਦੇ ਆ, ਜਿਨ੍ਹਾਂ ਦਾ ਪ੍ਰਸ਼ਾਦ ਵੀ ਚੌਥੇ ਪੌਡੇ ਵਾਲਿਆਂ ਦਾ ਧੁਰ ਦਰਗਾਹ ਪੁੱਜਣ ਨਹੀਂ ਸੀ ਦਿੱਤਾ ਜਾਂਦਾ। ਅੱਜ ਪਿੰਡ ਪਿੰਡ ਦੇ ਸਤਨਾਮ ਵਾਹਿਗੁਰੂ ਆਪਣੀ ਹੱਕ ਨਾਲ ਤੁਸੀਂ ਕਹਿੰਦੇ ਆ, ਜੇ ਹੱਕ ਦੇ ਨਾਲ ਤੁਸੀਂ ਆਪਣਾ ਗੁਰੂ ਘਰ ਬਣਾਇਆ, ਇਹ ਭਾਰਤ ਦੇ ਸੰਵਿਧਾਨ ਦੇ ਫੰਡਾਮੈਂਟਲ ਰਾਈਟ ਦੇ ਵਿੱਚ ਲਿਖਿਆ ਕਿ ਤੁਸੀਂ ਆਪਣਾ ਧਰਮ ਮੰਨ ਸਕਦੇ ਆ, ਤੁਸੀਂ ਆਪਣੇ ਧਰਮ ਦੀ ਯਾਦਗਾਰ ਬਣਾ ਸਕਦੇ ਆ, ਤੁਸੀਂ ਆਪਣੇ ਧਰਮ ਦਾ ਮੰਦਰ ਗੁਰਦੁਆਰਾ ਬਣਾ ਸਕਦੇ ਆ। ਇਹ ਕਿਰਪਾ ਕੱਲੇ ਰਵਿਦਾਸੀਏ ਤੇ ਨਹੀਂ ਹੋਈ, ਰਮਦਾਸੀਏ ਤੇ ਨਹੀਂ ਹੋਈ ਕੱਲੀ ਕਿਰਪਾ ਸੰਵਿਧਾਨ ਦੀ, ਕੱਲੇ ਵਾਲਮੀਕੀ ਮਜ਼੍ਹਬੀ ਤੇ ਨਹੀਂ ਹੋਈ, ਇਹ ਰਾਮਗੜੀਆ ਤੇ ਵੀ ਹੋਈ ਆ, ਜਿਹਨੇ ਰਾਮਗੜੀਆ ਗੁਰਦੁਆਰੇ ਬਣਾਏ। ਇਹ ਲਵਾਣੇ ਤੇ ਵੀ ਹੋਈ ਆ, ਜਿਨ੍ਹਾਂ ਨੇ ਮੱਖਣ ਸ਼ਾਹ ਲਵਾਣਾ ਗੁਰੂ ਘਰ ਬਣਾਏ ਆ। ਇਹ ਝੋਰ ਕਸ਼ਪ ਤੇ ਵੀ ਹੋਈ ਆ, ਜਿਨ੍ਹਾਂ ਨੇ ਬਾਬਾ ਮੋਤੀ ਮਹਿਰਾ ਜਾਂ ਗੁਰੂ ਘਰ ਬਣਾਏ ਆ। ਇਹ ਕਿਰਪਾ ਹਰ ਬਰਾਦਰੀ ਤੇ ਹੋਈ ਆ। ਇਹ ਕਿਰਪਾ ਖੱਤਰੀਆਂ ਭਾਪਿਆਂ ਤੇ ਵੀ ਹੋਈ ਆ, ਜਿਨ੍ਹਾਂ ਨੇ ਸਿੰਘ ਸਭਾ ਗੁਰਦੁਆਰੇ ਬਣਾਏ ਆ। ਇਹ ਭਾਰਤ ਦਾ ਸੰਵਿਧਾਨ, ਇਹ ਰੱਬ ਵਾ ਅੰਬੇਡਕਰ ਬਾਬਾ ਸਾਹਿਬ ਤੁਹਾਡੇ 'ਚ ਬੈਠਾ ਇਹ ਬੈਠਾ। ਤੁਸੀਂ ਮਾਰਕਸ ਦੀ ਜੈ ਜੈਕਾਰ ਕੀਤੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹਦੀ ਕਿਉਂ ਕਰਨੀ ਸੀ? ਤੁਸੀਂ ਲੈਨਿਨ, ਸਟਾਲਿਨ, ਮਾਓ ਦੀ ਜੈ ਜੈਕਾਰ ਕੀਤੀ, ਕੋਈ ਇਤਰਾਜ਼ ਨਹੀਂ, ਦਸ ਵਾਰੀ ਕਰੋ, ਇਹਦੀ ਕਿਉਂ ਕਰਨੀ ਸੀ? ਇਹ ਉਹ ਰੱਬ ਹੈ ਜਿਹਨੇ ਗੱਲ ਲਿਖੀ ਆ, ਤੁਸੀਂ ਭਾਰਤ ਦੇ ਕਿਸੇ ਵੀ ਕੋਨੇ 'ਚ ਜਾ ਕੇ ਵਸ ਸਕਦੇ ਆ। ਜੇ ਸ਼ਹਿਰਾਂ ਦੇ ਵਿੱਚ ਤੁਸੀਂ ਆਪਣੀਆਂ ਆਪਣੀਆਂ ਕੋਠੀਆਂ ਪਾਈਆਂ ਨਾ ਜਾ ਕੇ, ਹਰ ਜਾਤੀ ਹਰ ਬਰਾਦਰੀ ਨੇ, ਉਹ ਵੀ ਇਹਦੀ ਕਿਰਪਾ ਆ। ਇਹ ਗੱਲ ਵੀ ਫੰਡਾਮੈਂਟਲ ਰਾਈਟ 'ਚ ਲਿਖੀ ਆ। ਤੁਸੀਂ ਆਪਣੀ ਪਿੰਡ ਦੀ ਗਲੀ ਛੱਡ ਕੇ ਸ਼ਹਿਰ ਤੇ ਕਸਬੇ 'ਚ ਦੁਕਾਨ ਪਾਈ ਆ, ਇਹ ਗੱਲ ਵੀ ਫੰਡਾਮੈਂਟਲ ਰਾਈਟ 'ਚ ਲਿਖੀ ਆ ਇਸ ਰੱਬ ਨੇ। ਆਪਣੇ ਜਨਮ ਦਿਨ ਤੇ, ਆਪਣੇ ਵਿਆਹ ਤੇ, ਆਪਣੇ ਬੱਚਿਆਂ ਦੀ ਪਾਰਟੀ ਹੋਟਲ 'ਤੇ ਜਾ ਕੇ ਕਰਦੇ ਆ, ਇਹ ਵੀ ਗੱਲ ਇਸ ਬਾਬੇ ਨੇ ਲਿਖੀ ਆ ਕਿ ਹੋਟਲ 'ਚ ਬੈਠਣ ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਜਿਹੜਾ ਹੋਟਲਾਂ ਦੇ ਬਾਹਰ ਲਿਖਿਆ ਹੁੰਦਾ ਸੀ, Indians and dogs are not allowed, ਭਾਰਤੀ ਤੇ ਕੁੱਤੇ ਹੋਟਲ 'ਚ ਨਹੀਂ ਵੜ ਸਕਦੇ, ਸਿਨੇਮਾ ਘਰ 'ਚ ਨਹੀਂ ਵੜ ਸਕਦੇ। ਜੇ ਧੀਆਂ ਪੁੱਤਾਂ ਨੂੰ ਲਿਜਾ ਕੇ ਫਿਲਮ ਦੇਖਣ ਜਾਂਦੇ ਆ ਨਾ, ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ, ਤੇ ਉਹ ਵੀ ਇਹਦੀ ਕਿਰਪਾ ਹੈ। ਇਹ ਕਿਰਪਾ ਕਿੱਥੇ ਲਿਖੀ ਆ? ਫੰਡਾਮੈਂਟਲ ਰਾਈਟ 'ਚ ਲਿਖੀ ਆ। ਫੰਡਾਮੈਂਟਲ ਰਾਈਟ, ਹਿੰਦੂ ਕਿਰਪਾਨ ਚੱਕ ਕੇ ਨਹੀਂ ਘੁੰਮ ਸਕਦਾ, ਮੁਸਲਮਾਨ ਕਿਰਪਾਨ ਚੱਕ ਕੇ ਨਹੀਂ ਘੁੰਮ ਸਕਦਾ। ਅੱਜ ਤੁਸੀਂ ਬਾਂਹ ਜਿੱਡੀ ਕਿਰਪਾਨ ਚੱਕ ਕੇ ਘੁੰਮਦੇ ਆ, ਇਹ ਗੱਲ ਵੀ ਇਸ ਰੱਬ ਨੇ ਸੰਵਿਧਾਨ 'ਚ ਲਿਖੀ ਆ ਕਿ ਤੁਸੀਂ ਚੱਕ ਸਕਦੇ ਹੋ। ਨਹੀਂ ਤਾਂ ਫਰਾਂਸ ਵਾਲੇ ਕੜਾ ਨਹੀਂ ਪਾਉਣ ਦਿੰਦੇ, ਫਰਾਂਸ ਵਾਲੇ ਕੜਾ ਨਹੀਂ ਪਾਉਣ ਦਿੰਦੇ। ਇਹ ਖਿਆਲ ਰੱਖਿਓ ਗੱਲ, ਕੜਾ ਅੰਦੋਲਨ ਵੀ ਚੱਲੇ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ। ਅਸੀਂ ਉਹ ਲੋਕ ਹੈ, ਕਿਸਾਨਾਂ ਦਾ ਅੰਦੋਲਨ ਹੋਇਆ, ਕਿਸਾਨਾਂ ਦਾ ਸੜਕਾਂ ਰੋਕਤੀਆਂ, ਜਾਮ ਲੱਗ ਗਏ, ਸੱਤ ਸੌ ਸਾਢੇ ਸੱਤ ਸੌ ਸ਼ਹੀਦੀਆਂ ਹੋ ਗਈਆਂ। ਉਹ ਕੀ ਕਹਿੰਦੇ ਸੀ ਕਿਸਾਨ? ਕੀ ਕਹਿੰਦੇ ਸੀ? ਕਹਿੰਦੇ ਸੀ ਮੋਦੀ ਸਰਕਾਰ ਜੀ, ਤੁਸੀਂ ਸਾਨੂੰ ਰੋਕ ਨਹੀਂ ਸਕਦੇ, ਸਾਨੂੰ ਸੰਵਿਧਾਨ ਨੇ ਹੱਕ ਅਧਿਕਾਰ ਦਿੱਤੇ ਆ ਤੇ ਸੰਵਿਧਾਨ ਇਸ ਪਿਓ ਨੇ ਦਿੱਤਾ ਆ। ਤੇ ਜੇ ਕਿਸਾਨ ਵੀ ਆਪਣੇ ਹੱਕ ਅਧਿਕਾਰ ਮੰਗਦਾ ਆ, ਉਸ ਹੱਕ ਅਧਿਕਾਰਾਂ ਦਾ ਜੇ ਕੋਈ ਬਾਪ ਹੈ ਇਸ ਭਾਰਤ ਦੀ ਧਰਤੀ ਤੇ, ਉਹਦਾ ਨਾਮ ਬਾਬਾ ਸਾਹਿਬ ਅੰਬੇਡਕਰ ਹੈ। ਆਪਾਂ ਕਿੱਥੇ ਖੜੇ ਆ ਪੰਜਾਬ ਵਾਲੇ? ਆਪਾਂ ਤਾਂ ਗੁਲਾਮੀ ਵੱਲ ਨੂੰ ਵੱਧ ਰਹੇ ਲੋਕ ਹੈ। ਪਿਛਲੇ ਪਝੱਤਰ ਸਾਲ ਅਸੀਂ ਇਸ ਬਾਬੇ ਦੇ ਸੰਵਿਧਾਨ ਦੀ ਕਿਰਪਾ ਨਾਲ ਆਜ਼ਾਦੀ ਮਾਣੀ ਆ, ਇਸ ਬਾਬੇ ਦੇ ਸੰਵਿਧਾਨ ਦੀ ਕਿਰਪਾ ਨਾਲ ਆਜ਼ਾਦੀਆਂ ਮਾਣੀਆਂ ਆ। ਉਹ ਆਜ਼ਾਦੀਆਂ ਖਤਰੇ 'ਚ ਆ। ਆਜ਼ਾਦੀ ਕਿਹੜੀ ਸੀ? ਬੱਚੇ ਨੂੰ ਫੀਸ ਮਾਫੀ ਹੋ ਗਈ, ਉਹਦੇ ਪਿੱਛੇ ਕੌਣ ਸੀ? ਇਹ ਸੀ ਜਿਹਨੇ ਜਿਨ੍ਹਾਂ ਨੇ ਫੀਸਾਂ ਮਾਫ ਕਰਾਈਆਂ। ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਬਹੁਤ ਬਹੁਤ।
ਮੇਜਰ ਸਿੰਘ ਜੀ। ਮਨਪ੍ਰੀਤ ਕੌਰ ਜੀ, ਮਨਪ੍ਰੀਤ ਕੌਰ।
ਉਹ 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 ਮੋਮੈਂਟੋ ਕੱਢ, ਅੱਛਾ ਰੱਖ ਲਓ ਮੋਮੈਂਟੋ। ਦਾਸ ਮਹਾਰਾਜ ਕੀ ਜੈ।